ਹੈਲੋ ਦੋਸਤੋ, ਅੱਜ ਆਪਾਂ ਆਪਣੀ ਫਸਟ ਸਟੋਰੀ ਲੈ ਕੇ ਹਾਜ਼ਰ ਹੋਏ ਹਾਂ, ਜਿਸ ਵਿੱਚ ਆਪਾਂ ਇੱਕ ਪੰਜਾਬ ਦੀ ਬਹੁਤ ਹੀ ਪ੍ਰਸਿੱਧ ਖੇਡ ਲੁਕਣ ਮੀਚੀ ਦੀ ਕਹਾਣੀ ਪੜਾਂਗੇ। ਤਾਂ ਪਲੀਜ਼ ਆਪਣੀ ਲਾਈਵ ਨਾਲ ਜਲਦੀ ਤੋਂ ਜਲਦੀ ਜੁੜੋ। ਬਹੁਤ ਸੋਹਣੀ ਕਹਾਣੀ ਹੈ ਜਿਹੜੀ ਆਪਾਂ ਪੜਾਂਗੇ। ਹੈਲੋ ਫਰੈਂਡਸ, जल्दी से जल्दी ਲਾਈਵ से जुड़े। ਹੈਲੋ ਦੋਸਤੋ, ਹੈਲੋ ਜੀ, ਸਾਰੇ ਜਲਦੀ ਤੋਂ ਜਲਦੀ ਲਾਈਵ ਨਾਲ ਜੁੜੋ। ਹੈਲੋ ਦੋਸਤੋ, ਜਲਦੀ ਤੋਂ ਜਲਦੀ ਲਾਈਵ ਨਾਲ ਜੁੜੋ। ਆਪਾਂ ਬਹੁਤ ਹੀ ਸੋਹਣੀ ਕਹਾਣੀ ਪੜਾਂਗੇ। ਬਸ ਇੱਕ ਮਿੰਟ ਤੱਕ ਆਪਾਂ ਕਹਾਣੀ ਸਟਾਰਟ ਕਰ ਦੇਵਾਂਗੇ ਪੜ੍ਹਨਾ, ਤਾਂ ਪਲੀਜ਼ ਜਲਦੀ ਤੋਂ ਜਲਦੀ ਲਾਈਵ ਨਾਲ ਜੁੜੋ। ਤੁਹਾਡੀ ਬਹੁਤ ਹੀ ਮਨਪਸੰਦ ਸਟੋਰੀ ਹੈ ਜੋ ਤੁਹਾਨੂੰ ਵਧੀਆ ਲੱਗੇਗੀ। ਹੈਲੋ ਫਰੈਂਡਸ, ਜਲਦੀ ਤੋਂ ਜਲਦੀ ਜੁੜੋ। ਹੈਲੋ ਦੋਸਤੋ, ਆਪਾਂ ਇੱਕ ਨਵੀਂ ਕਹਾਣੀ ਪੜਾਂਗੇ ਜਿਸ ਦਾ ਨਾਮ ਹੈ ਲੁਕਣ ਮੀਚੀ। ਪੰਜਾਬੀ ਦੀ ਕਹਾਣੀ ਹੈ ਜੋ ਪੰਜਾਬ ਦੇ ਕਲਚਰ ਨਾਲ ਜੁੜੀ ਹੋਈ ਹੈ। ਤਾਂ ਵੀਡੀਓ ਸਟਾਰਟ ਕਰਦੇ ਹਾਂ। ਲੁਕਣ ਮੀਚੀ ਪੰਜਾਬ ਦੀ ਹਰਮਨ ਪਿਆਰੀ ਖੇਡ ਰਹੀ ਹੈ। ਗਰਮੀਆਂ ਦੀ ਸ਼ਾਮ ਨੂੰ ਸੰਧਿਆ ਵੇਲੇ ਜਦ ਮਾਵਾਂ ਚੁੱਲ੍ਹਿਆਂ 'ਤੇ ਰਾਤ ਦਾ ਖਾਣਾ ਬਣਾ ਰਹੀਆਂ ਹੁੰਦੀਆਂ ਤਾਂ ਬੱਚੇ ਅਕਸਰ ਆਸ-ਪਾਸ ਲੁਕਣ ਮੀਚੀ ਖੇਡਦੇ ਦਿਸਦੇ ਸਨ। ਇਹ ਰੌਣਕ ਮਾਵਾਂ ਦੇ ਮਨਾਂ ਨੂੰ ਬਹੁਤ ਭਾਉਂਦੀ ਸੀ। ਅੱਜ ਦੇ ਮਸ਼ੀਨੀ ਯੁੱਗ ਵਿੱਚ ਇਹ ਖੇਡ ਅਲੋਪ ਹੋ ਰਹੀ ਹੈ। ਸਭ ਤੋਂ ਪਹਿਲਾਂ ਇਸ ਖੇਡ ਲਈ ਘੱਟ ਤੋਂ ਘੱਟ ਅੱਠ ਨੌਂ ਬੱਚੇ ਇਕੱਠੇ ਹੋਣੇ ਚਾਹੀਦੇ ਹਨ ਤੇ ਖੇਡ ਸ਼ੁਰੂ ਕਰਨ ਲਈ ਪੁੱਗਿਆ ਜਾਂਦਾ ਹੈ। ਬੱਚੇ ਪੁੱਗਦੇ ਹੋਏ ਇਹ ਗੀਤ ਗਾਉਂਦੇ ਹਨ। ਉੱਕੜ ਦੁੱਕੜ ਭੰਬਾ ਭੌ, ਅੱਸੀ ਨੱਬੇ ਪੂਰਾ ਸੌ, ਸੌ ਗਲੋਟਾ ਤਿੱਤਰ ਮੋਟਾ, ਚੱਲ ਮਦਾਰੀ ਪੈਸਾ ਖੋਟਾ, ਖੋਟੇ ਦੀ ਖਟਿਆਈ, ਭਾਬੋ ਦੌੜੀ ਦੌੜੀ ਆਈ। ਜਿਸ ਬੱਚੇ 'ਤੇ ਆਈ ਸ਼ਬਦ ਆ ਜਾਵੇ, ਉਹ ਪੁੱਗ ਜਾਂਦਾ ਹੈ ਤੇ ਫਿਰ ਤੋਂ ਇਹ ਦੁਹਰਾਇਆ ਜਾਂਦਾ ਹੈ। ਇਹ ਉਦੋਂ ਤੱਕ ਹੁੰਦਾ ਰਹਿੰਦਾ ਹੈ ਜਦੋਂ ਤੱਕ ਇਕੱਲਾ ਬੱਚਾ ਨਾ ਰਹਿ ਜਾਵੇ। ਆਖਿਰ ਵਿੱਚ ਰਹਿਣ ਵਾਲੇ ਬੱਚੇ ਨੂੰ ਦਾਈ ਦੇਣੀ ਪੈਂਦੀ ਹੈ। ਬਾਕੀ ਸਾਰੇ ਬੱਚੇ ਆਪੋ ਆਪਣੀਆਂ ਥਾਵਾਂ 'ਤੇ ਲੁਕ ਜਾਂਦੇ ਹਨ। ਜਿਨ੍ਹਾਂ ਨੂੰ ਦਾਈ ਦੇਣ ਵਾਲਾ ਬੱਚਾ ਇੱਕ ਇੱਕ ਕਰਕੇ ਲੱਭਦਾ ਹੈ, ਉਸ ਦਾ ਇਸ ਗੱਲ ਵੱਲ ਵੀ ਧਿਆਨ ਰਹਿੰਦਾ ਹੈ ਕਿ ਕੋਈ ਉਸ ਨੂੰ ਪਿੱਛੋਂ ਆ ਠੱਪਾ ਨਾ ਕਹਿ ਦੇਵੇ, ਨਹੀਂ ਤਾਂ ਉਸ ਨੂੰ ਮੁੜ ਤੋਂ ਦਾਈ ਦੇਣੀ ਪੈਂਦੀ ਹੈ। ਜੇ ਉਹ ਸਾਰਿਆਂ ਲੱਭ ਲਵੇ ਤਾਂ ਜਿਸ ਬੱਚੇ ਨੂੰ ਉਸ ਨੇ ਸਭ ਤੋਂ ਪਹਿਲਾਂ ਲੱਭਿਆ ਸੀ, ਦਾਈ ਉਹਦੇ ਸਿਰ ਆ ਜਾਂਦੀ ਹੈ। ਦਾਈ ਦੇਣ ਵਾਲਾ ਬੱਚਾ ਆਪਣੀਆਂ ਅੱਖਾਂ ਅੱਗੇ ਹੱਥ ਰੱਖ ਲੈਂਦਾ ਹੈ ਤੇ ਗਾਉਂਦਾ ਹੈ। ਲੁਕ ਛੁਪ ਜਾਣਾ, ਮਕਈ ਦਾ ਦਾਣਾ, ਆਵਾਂ ਕਿ ਨਾ ਆਵਾਂ। ਸਾਰੇ ਬੱਚੇ ਉਦੋਂ ਤੱਕ ਨਾ-ਨਾ ਕਰਦੇ ਰਹਿੰਦੇ ਹਨ, ਜਦ ਤੱਕ ਆਪਣੀ ਮਨਪਸੰਦ ਜਗ੍ਹਾ 'ਤੇ ਲੁਕ ਨਹੀਂ ਜਾਂਦੇ। ਜਦ ਸਾਰੇ ਲੁਕ ਜਾਣ ਤਾਂ ਆਖ ਦਿੰਦੇ ਹਨ, "ਆ ਜਾ" ਤੇ ਫਿਰ ਦੁਬਕ ਕੇ ਬੈਠ ਜਾਂਦੇ ਹਨ। ਫਿਰ ਦਾਈ ਦੇਣ ਵਾਲਾ ਸਾਰਿਆਂ ਨੂੰ ਲੱਭਣ ਲੱਗ ਜਾਂਦਾ ਹੈ। ਇਸ ਖੇਡ ਨਾਲ ਜਿੱਥੇ ਬੱਚਿਆਂ ਦੀ ਭੱਜ-ਭੱਜ ਕੇ ਸਰੀਰਕ ਕਸਰਤ ਹੁੰਦੀ ਹੈ, ਉੱਥੇ ਬੱਚੇ ਚੁਕੰਨਾ ਰਹਿਣਾ, ਲੁਕਣਾ, ਲੱਭਣਾ ਆਦਿ ਕਿਰਿਆਵਾਂ ਵੀ ਸਹਿਜੇ ਹੀ ਸਿੱਖ ਜਾਂਦੇ ਹਨ। ਸਾਨੂੰ ਇਸ ਖੇਡ ਨੂੰ ਮੁੜ ਸੁਰਜੀਤ ਕਰਨਾ ਚਾਹੀਦਾ ਹੈ। ਹੈਲੋ ਫਰੈਂਡਸ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਸਟੋਰੀ ਕੀਤੀ ਸੀ ਜਿਸ ਦਾ ਨਾਮ ਸੀ ਲੁਕਣ ਮੀਚੀ। ਕੱਲ੍ਹ ਨੂੰ ਇੱਕ ਹੋਰ ਸਟੋਰੀ ਲੈ ਕੇ ਆਵਾਂਗੇ, ਨਵੀਂ ਸਟੋਰੀ। ਆਸ਼ਾ ਕਰਦੇ ਹਾਂ ਅੱਜ ਦੀ ਸਟੋਰੀ ਵੀ ਤੁਹਾਨੂੰ ਵਧੀਆ ਲੱਗੀ ਹੋਵੇਗੀ ਤੇ ਇਸੇ ਤਰ੍ਹਾਂ ਕੱਲ੍ਹ ਨੂੰ ਵੀ ਇਸ ਟਾਈਮ ਪੰਜ ਵਜੇ ਹੀ ਲਾਈਵ ਹੋਵਾਂਗੇ ਤੇ ਇੱਕ ਨਵੀਂ ਕਹਾਣੀ ਤੁਹਾਡੇ ਲਈ ਲੈ ਕੇ ਆਵਾਂਗੇ। ਧੰਨਵਾਦ।